ਗੁਰੂ ਪਿਆਰੀ ਸੰਗਤ ਜੀ, Radha Swami ਜੀ। ਸੰਗਤ ਜੀ, ਅੱਜ ਮੈਂ ਜੋ ਵਾਰਤਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ, ਇਹ ਕੋਈ ਸਾਖੀ ਨਹੀਂ ਹੈ। ਇਹ ਮੇਰੇ ਪਰਿਵਾਰ ਦੀਆਂ ਕੁਝ ਹੱਡ-ਬੀਤੀਆਂ ਹਨ, ਕੁਝ ਡੇਰੇ ਨਾਲ ਸੰਬੰਧਿਤ ਗੱਲਾਂ ਹਨ। ਇਹ ਗੱਲ 1975 ਤੋਂ 80 ਦੇ ਦਰਮਿਆਨ ਦੀ ਹੈ। ਉਹਨਾਂ ਦਿਨਾਂ ਵਿੱਚ ਗੱਦੀ ਤੇ ਹਜੂਰ ਮਹਾਰਾਜ ਚਰਨ ਸਿੰਘ ਜੀ ਬਿਰਾਜਮਾਨ ਸਨ। ਉਹਨਾਂ ਦਿਨਾਂ ਵਿੱਚ ਸਤਸੰਗ ਉੱਪਰਲੇ ਪੰਡਾਲ ਵਿੱਚ ਹੋਇਆ ਕਰਦਾ ਸੀ। ਜੋ ਸੰਗਤ ਪੁਰਾਣੀ ਡੇਰੇ ਜਾਂਦੀ ਹੈ, ਉਸ ਨੂੰ ਪਤਾ ਹੋਵੇਗਾ ਉੱਪਰਲਾ ਪੰਡਾਲ ਕਿੱਥੇ ਹੈ। ਜੋ ਡੇਰੇ ਵਿੱਚ ਇੱਕ ਬਹੁਤ ਸੋਹਣੀ ਬਿਲਡਿੰਗ ਹੈ, ਜਿਸ ਨੂੰ ਅਸੀਂ ਸਤਸੰਗ ਘਰ ਕਹਿੰਦੇ ਹਾਂ, ਉਸ ਦੇ ਨਾਲ ਹੀ ਉੱਪਰਲਾ ਪੰਡਾਲ ਸੀ। ਉਹਨਾਂ ਦਿਨਾਂ ਵਿੱਚ ਸੰਗਤ ਜੀ ਸਤਸੰਗ ਲਗਾਤਾਰ 3 ਦਿਨ ਹੋਇਆ ਕਰਦਾ ਸੀ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ। ਤੇ ਤਿੰਨੋਂ ਦਿਨ ਹੀ ਸਤਸੰਗ ਤੋਂ ਬਾਅਦ ਹਜੂਰ ਮਹਾਰਾਜ ਜੀ ਦਰਸ਼ਨਾਂ ਲਈ ਸਟੇਜ ਤੇ ਬੈਠਿਆ ਕਰਦੇ ਸਨ ਤੇ ਸੇਵਾਦਾਰਾਂ ਵੱਲੋਂ ਪੰਡਾਲ ਵਿੱਚ ਲੋਹੇ ਦੀਆਂ ਪਾਈਪਾਂ ਦੀਆਂ ਲਾਈਨਾਂ ਬਣਾ ਦਿੱਤੀਆਂ ਜਾਂਦੀਆਂ ਸਨ ਤੇ ਸੰਗਤ ਸਤਸੰਗ ਤੋਂ ਬਾਅਦ ਉਹਨਾਂ ਲਾਈਨਾਂ ਵਿੱਚ ਖੜ੍ਹੀ ਹੁੰਦੀ ਸੀ। ਹਜੂਰ ਮਹਾਰਾਜ ਜੀ ਸਤਸੰਗ ਤੋਂ ਬਾਅਦ ਕੁਝ ਸਮੇਂ ਬਾਅਦ ਆ ਕੇ ਸਟੇਜ 'ਤੇ ਕੁਰਸੀ 'ਤੇ ਬੈਠ ਜਾਂਦੇ ਸਨ ਤੇ ਸੰਗਤ ਉਹਨਾਂ ਲਾਈਨਾਂ ਵਿੱਚ ਦੀ ਬਾਬਾ ਜੀ ਦੇ, ਮਹਾਰਾਜ ਜੀ ਦੇ ਦਰਸ਼ਨ ਕਰਦੇ ਹੋਏ ਅੱਗੇ ਨਿਕਲ ਜਾਂਦੀ ਸੀ ਤੇ ਸੇਵਾ ਪਾ ਕੇ ਪ੍ਰਸ਼ਾਦ ਲੈ ਲੈਂਦੇ ਸਨ। ਤੇ ਉਹਨਾਂ ਦਿਨਾਂ ਵਿੱਚ ਸੰਗਤ ਜੀ ਮੇਰੇ ਤਾਇਆ ਜੀ ਤੇ ਮੇਰੇ ਪਿਤਾ ਜੀ ਸਾਡੇ ਪਿੰਡੋਂ ਸਾਈਕਲ 'ਤੇ ਡੇਰੇ ਜਾਇਆ ਕਰਦੇ ਸਨ। ਮੇਰੇ ਪਿਤਾ ਜੀ ਦੇ ਪਿੱਛੇ ਮੇਰੇ ਮਾਤਾ ਜੀ ਬੈਠੇ ਹੁੰਦੇ ਸਨ ਸਾਈਕਲ 'ਤੇ, ਤੇ ਤਾਇਆ ਜੀ ਦੇ ਸਾਈਕਲ ਦੇ ਪਿੱਛੇ ਤਾਈ ਜੀ ਬੈਠੇ ਹੁੰਦੇ ਸਨ। ਤੇ ਸਾਡੇ ਪਿੰਡੋਂ ਡੇਰੇ ਦਾ ਫਾਸਲਾ 65 ਕਿਲੋਮੀਟਰ ਦੇ ਲਗਭਗ ਹੈ, 65 ਕਿਲੋਮੀਟਰ। ਤੇ ਉਹਨਾਂ ਨੂੰ ਜਾਣ 'ਤੇ ਲਗਭਗ 3 ਤੋਂ 4 ਘੰਟੇ ਲੱਗ ਜਾਂਦੇ ਸਨ। ਉਹ ਸਵੇਰੇ 2 ਵਜੇ, 3 ਵਜੇ ਘਰੋਂ ਚੱਲ ਪੈਂਦੇ ਸਨ। ਤੇ ਇੱਕ ਵਾਰੀ ਸੰਗਤ ਜੀ ਇੱਦਾਂ ਹੋਇਆ ਕਿ ਕਿਸੇ ਵਜ੍ਹਾ ਕਰਕੇ ਉਹ ਲੇਟ ਹੋ ਗਏ। ਉਹ ਅਜੇ ਰਸਤੇ ਵਿੱਚ ਹੀ ਸਨ ਜਦੋਂ ਸਤਸੰਗ ਦਾ ਟਾਈਮ ਨਿਕਲ ਗਿਆ। ਉਹਨਾਂ ਦੇ ਮਨ ਵਿੱਚ ਵਿਚਾਰ ਆਇਆ, ਉਹਨਾਂ ਨੇ ਆਪਸ ਵਿੱਚ ਗੱਲਬਾਤ ਕੀਤੀ ਡੈਡੀ ਤੇ ਤਾਈ ਨੇ ਕਿ ਯਾਰ ਸਤਸੰਗ ਤਾਂ ਨਿਕਲ ਗਿਆ, ਤੇ ਜੇ ਹੁਣ ਜਾਂਦਿਆਂ ਨੂੰ ਸੇਵਾ ਵੀ ਪੈ ਗਈ, ਦਰਸ਼ਨ ਵੀ ਨਾ ਹੋਏ, ਤੇ ਫਿਰ ਕੀ ਫਾਇਦਾ ਹੋਊਗਾ ਆਉਣ ਦਾ। ਪਰ ਸੰਗਤ ਜੀ, ਸਾਡੇ ਸਤਿਗੁਰੂ ਤਾਂ ਜਾਣੀ ਜਾਣ ਹਨ। ਇਹ ਇਹਨਾਂ ਸੋਚਾਂ ਵਿਚਾਰਾਂ 'ਚ ਡੇਰੇ ਪਹੁੰਚੇ। ਜਦੋਂ ਡੇਰੇ ਪਹੁੰਚੇ, ਸਾਈਕਲ ਸਟੈਂਡ 'ਤੇ ਸਾਈਕਲ ਲਗਾਏ, ਭੱਜਦੇ ਭਜਾਉਂਦੇ ਪੰਡਾਲ ਵਿੱਚ ਪਹੁੰਚੇ। ਦੂਰੋਂ ਵੇਖਿਆ ਪੰਡਾਲ ਬਿਲਕੁਲ ਖਾਲੀ, ਸਭ ਖਾਲੀ, ਕੋਈ ਵੀ ਨਹੀਂ ਪੰਡਾਲ 'ਚ। ਥੋੜ੍ਹਾ ਅੱਗੇ ਗਏ, ਨੇੜੇ ਹੋ ਕੇ ਪੰਡਾਲ ਨੂੰ ਵੇਖਿਆ, ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਸੰਗਤ ਜੀ, ਪੰਡਾਲ ਭਾਵੇਂ ਬਿਲਕੁਲ ਖਾਲੀ ਸੀ, ਸੰਗਤ ਉੱਥੇ ਕੋਈ ਵੀ ਨਹੀਂ ਸੀ, ਪਰ ਹਜ਼ੂਰ ਮਹਾਰਾਜ ਜੀ ਅਜੇ ਵੀ ਸਟੇਜ 'ਤੇ ਬੈਠੇ ਹੋਏ ਸਨ, ਜਿਵੇਂ ਕਿਸੇ ਨੂੰ ਉਡੀਕ ਰਹੇ ਹੋਣ। ਇਹ ਭੱਜ ਕੇ ਲਾਈਨਾਂ ਵਿੱਚ ਗਏ, ਸਟੇਜ ਦੇ ਕੋਲ ਪਹੁੰਚੇ, huzoor ji ਦੇ ਦਰਸ਼ਨ ਕੀਤੇ, ਹਜ਼ੂਰ ਮਹਾਰਾਜ ਜੀ ਦੇ। ਤੇ ਜਦੋਂ ਦਰਸ਼ਨ ਕਰਕੇ ਹਾਲੀ ਸਟੇਜ ਤੋਂ ਅੱਗੇ ਹੀ ਨਿਕਲੇ ਤਾਂ ਹਜ਼ੂਰ ਮਹਾਰਾਜ ਜੀ ਉੱਠ ਕੇ ਚਲੇ ਗਏ, ਜਿਵੇਂ ਇਹਨਾਂ ਨੂੰ ਹੀ ਉਡੀਕ ਰਹੇ ਸਨ। ਸੰਗਤ ਜੀ, ਜਦੋਂ ਅਸੀਂ ਘਰਾਂ ਤੋਂ ਚੱਲ ਪੈਂਦੇ ਹਾਂ ਨਾ, ਸਤਿਗੁਰੂ ਨੂੰ ਸਭ ਪਤਾ ਹੁੰਦਾ ਹੈ ਕੌਣ ਕੌਣ ਆ ਰਿਹਾ ਹੈ ਤੇ ਕਿਸ ਭਾਵਨਾ ਨੂੰ ਲੈ ਕੇ ਆ ਰਿਹਾ ਹੈ। ਇੱਦਾਂ ਹੀ ਸੰਗਤ ਜੀ, ਇੱਕ ਵਾਰ ਫਿਰ ਮੇਰੇ ਤਾਇਆ ਜੀ ਤੇ ਡੈਡੀ ਜੀ, ਮੇਰੀ ਮਾਤਾ ਜੀ ਤੇ ਤਾਈ ਜੀ ਵੀ ਡੇਰੇ ਗਏ। ਇਹਨਾਂ ਸਤਸੰਗ ਸੁਣਿਆ। ਸਤਸੰਗ ਤੋਂ ਬਾਅਦ ਪੂੜੀਆਂ ਖਾਧੀਆਂ ਕੈਂਟੀਨ 'ਚ। ਇਹ ਵਾਹੀਵਾਨ ਬੰਦੇ ਸੀ, ਫਿਰ ਖੇਤੀਬਾੜੀ ਕਰਦੇ ਸੀ, ਇਹਨਾਂ ਦੀ ਖੁਰਾਕ ਜ਼ਿਆਦਾ ਸੀ। ਜਦੋਂ ਪੂੜੀਆਂ ਖਾ ਕੇ ਹਟੇ ਤਾਂ ਪੂੜੀਆਂ ਦਾ ਸਾਈਜ਼ ਛੋਟਾ ਸੀ। ਤਾਇਆ ਜੀ ਕਹਿੰਦੇ, ਯਾਰ ਪੂੜੀਆਂ ਬੜੀਆਂ ਛੋਟੀਆਂ ਸੀ, ਬਣਿਆ ਹੀ ਕੁਛ ਨਹੀਂ। ਚਲੋ ਇਹ ਤਾਂ ਗੱਲ ਕਰਕੇ ਆ ਗਏ। ਅਗਲੇ ਵਾਰੀ ਜਦੋਂ ਭੰਡਾਰੇ 'ਤੇ ਗਏ ਅਤੇ ਫਿਰ ਕੈਂਟੀਨ 'ਚ ਗਏ, ਪੂੜੀਆਂ ਲਈਆਂ ਤਾਂ ਸੰਗਤ ਜੀ ਪੂੜੀਆਂ ਦਾ ਸਾਈਜ਼ ਜਿੰਨਾ ਅਸੀਂ ਘਰ 'ਚ ਤਵੇ 'ਤੇ ਫੁਲਕਾ ਪਕਾਉਂਦੇ ਹਾਂ ਨਾ, ਓਡਾ। ਅਤੇ ਇਹਨਾਂ ਨੂੰ ਫਿਰ ਜਦੋਂ ਗੱਲਬਾਤ ਕੀਤੀ ਕਿਸੇ ਸੇਵਾਦਾਰ ਤੋਂ ਜਾਂ ਕਿਸੇ ਹੋਰ ਸੰਗਤ ਦੇ ਮੈਂਬਰ ਤੋਂ, ਪਤਾ ਲੱਗਾ ਕਿ ਪਿਛਲੇ ਭੰਡਾਰੇ ਤੋਂ ਬਾਅਦ ਹਜ਼ੂਰ ਮਹਾਰਾਜ ਜੀ ਘੁੰਮਦੇ ਘੁਮਾਉਂਦੇ ਕੈਂਟੀਨ ਵਿੱਚ ਆਏ ਅਤੇ ਉਹਨਾਂ ਨੇ ਜਦੋਂ ਕੈਂਟੀਨ ਵਿੱਚ ਪੂੜੀਆਂ ਦਾ ਸਾਈਜ਼ ਦੇਖਿਆ ਨਿੱਕਾ ਨਿੱਕਾ, ਤਾਂ ਉਹ ਕੈਂਟੀਨ ਵਾਲਿਆਂ ਨੂੰ ਕਹਿੰਦੇ, ਆਹ ਤਾਂ ਤੁਸੀਂ ਮੇਰੀ ਭੋਲੀ ਭਾਲੀ ਸੰਗਤ ਨੂੰ ਲੁੱਟ ਰਹੇ ਜੇ, ਉਹਨਾਂ ਨਾਲ ਧੋਖਾ ਕਰ ਰਹੇ ਜੇ। ਅਤੇ ਉਹਨਾਂ ਨੇ ਪੂੜੀਆਂ ਦਾ ਸਾਈਜ਼ ਵੱਡਾ ਕਰਵਾ ਦਿੱਤਾ। ਸਾਧ ਸੰਗਤ ਜੀ, ਇਹ ਹਨ ਸਾਡੇ ਸਤਿਗੁਰੂ, ਜੋ ਸਾਡੇ ਮਨ ਦੇ ਹਰ ਖਿਆਲ ਨੂੰ ਸੁਣਦੇ ਹਨ ਅਤੇ ਸਾਡੀ ਹਰ ਇੱਕ ਮਨ ਦੀ ਅਵਸਥਾ ਨੂੰ ਜਾਣਦੇ ਹਨ, ਸਾਡੀ ਹਰ ਗੱਲ ਨੂੰ ਸੁਣਦੇ ਹਨ, ਜਾਣੀ ਜਾਣ ਹਨ। Radha Swami ਜੀ। ਸੰਗਤ ਜੀ, ਜੇ ਇਹ ਗੱਲਾਂ ਚੰਗੀਆਂ ਲੱਗੀਆਂ ਹੋਣ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। Radha Swami ਜੀ।